ਕਈ ਵਾਰ ਸਾਡਾ ਸਿਸਟਮ ਸਾਨੂੰ ਇੱਕੋ ਰਾਹ 'ਚ ਧੱਕਣ ਦੀ ਕੋਸ਼ਿਸ਼ ਕਰਦਾ ਹੈ: ਸਕੂਲ, ਕਾਲਜ ਤੇ ਡਿਗਰੀ। ਪਰ ਸਫਲਤਾ ਹਮੇਸ਼ਾ ਕਲਾਸਰੂਮ ਤੋਂ ਨਹੀਂ ਮਿਲਦੀ। ਅਸਲ ਜ਼ਿੰਦਗੀ ਦੀ ਯੂਨੀਵਰਸਿਟੀ ਵੱਖਰੀ ਹੁੰਦੀ ਹੈ। ਅਸੀਂ ਅਕਸਰ ਸੁਣਦੇ ਹਾਂ, "ਪੜ੍ਹੋ, ਲਿਖੋ, ਤਾਂ ਹੀ ਕਾਮਯਾਬ ਹੋ ਸਕੋਗੇ।" ਪਰ ਕੀ ਇਹ ਸੱਚ ਹੈ? ਪੜ੍ਹਾਈ ਛੱਡਣਾ ਹਮੇਸ਼ਾ ਕਾਮਯਾਬੀ ਦੀ ਗਰੰਟੀ ਨਹੀਂ ਦਿੰਦਾ, ਪਰ ਆਪਣੇ ਸੁਪਨੇ ਲਈ ਜਿੱਦ, ਕੰਮ ਨਾਲ ਪਿਆਰ ਅਤੇ ਨਾ ਰੁਕਣ ਵਾਲੀ ਲਗਨ, ਇਹ ਸਫਲਤਾ ਦੀ ਕੁੰਜੀ ਹੈ। ਦੁਨੀਆ ਦੀਆਂ ਸਭ ਤੋਂ ਵੱਡੀਆਂ ਕਾਮਯਾਬੀਆਂ ਹਮੇਸ਼ਾ ਕਲਾਸਰੂਮ ਵਿੱਚ ਪੈਦਾ ਨਹੀਂ ਹੋਈਆਂ। ਕਈ ਵਾਰ ਪੜ੍ਹਾਈ ਛੱਡਣ ਵਾਲੇ ਲੋਕ ਉਹ ਕਰ ਜਾਂਦੇ ਨੇ ਜੋ ਪੂਰੇ ਤਰੀਕੇ ਨਾਲ ਪੜ੍ਹੇ ਹੋਏ ਲੋਕ ਨਹੀਂ ਕਰ ਸਕਦੇ। ਇਹ ਕਿਵੇਂ ਹੋ ਜਾਂਦਾ? Steve Jobs, Bill Gates, Mark Zuckerberg ਅਤੇ ਐਲੋਨ ਮਸਕ ਵਰਗੇ ਨਾ ਕਿਸੇ ਕਿਤਾਬ ਦੀ ਕਲਾਸ ਪੂਰੀ ਕੀਤੀ, ਪਰ ਦੁਨੀਆ ਨੂੰ ਤਕਨੀਕ ਦੀ ਨਵੀਂ ਦਿਸ਼ਾ ਦਿੱਤੀ। ਉਹਨਾਂ ਕੋਲ ਡਿਗਰੀ ਨਹੀਂ ਸੀ, ਪਰ ਦ੍ਰਿੜ ਨਿਸ਼ਚਾ ਸੀ, ਦਿਮਾਗ ਦਿਮਾਗੀ ਆਜ਼ਾਦੀ ਸੀ ਅਤੇ ਇੱਕ ਵੱਖਰਾ ਦ੍ਰਿਸ਼ਟੀਕੋਣ ਸੀ। ਸਟੀਵ ਜੌਬਸ ਨੇ ਆਪਣੇ ਕਾਲਜ ਦੇ ਸਿਰਫ਼ ਛੇ ਮਹੀਨੇ ਪੂਰੇ ਕੀਤੇ, ਪਰ ਅੱਜ ਐਪਲ ਇੱਕ ਵੱਖਰਾ ਨਾਮ ਹੈ। ਬਿਲ ਗੇਟਸ ਨੇ ਹਾਰਵਰਡ ਛੱਡ ਦਿੱਤਾ, ਪਰ ਮਾਈਕਰੋਸਾਫਟ ਬਣਾਇਆ। ਮਾਰਕ ਜ਼ਕਰਬਰਗ ਵੀ ਪੜ੍ਹਾਈ ਨੂੰ ਅਧੂਰਾ ਛੱਡ ਕੇ ਫੇਸਬੁੱਕ ਬਣਾਉਣ ਵਿੱਚ ਲੱਗ ਗਿਆ। ਇਹਨਾਂ ਨੇ ਸਾਨੂੰ ਦਿਖਾਇਆ ਕਿ ਜ਼ਿੰਦਗੀ ਦੀ ਸਿੱਖਿਆ ਸਿਰਫ਼ ਕਿਤਾਬਾਂ ਤੋਂ ਨਹੀਂ ਮਿਲਦੀ, ਇਹ ਉੱਥੋਂ ਮਿਲਦੀ ਹੈ ਜਿੱਥੇ ਆਪਣੀ ਅੰਦਰਲੀ ਆਵਾਜ਼ ਸੁਣਨ ਅਤੇ ਸੁਪਨੇ ਪੂਰੇ ਕਰਨ ਦੀ ਲਗਨ ਹੋਵੇ। ਉਹਨਾਂ ਕੋਲ ਇੱਕ ਚੀਜ਼ ਸੀ: ਵਿਜ਼ਨ, ਜਜ਼ਬਾ ਅਤੇ ਯਕੀਨ ਕਿ ਉਹ ਕੁਝ ਵੱਖਰਾ ਕਰ ਸਕਦੇ ਨੇ। ਉਹਨਾਂ ਨੇ ਆਪਣੇ ਤਜਰਬਿਆਂ ਤੋਂ ਸਿੱਖਿਆ, ਗਲਤੀਆਂ ਕੀਤੀਆਂ, ਪਰ ਰੁਕੇ ਨਹੀਂ। ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਪੜ੍ਹਾਈ ਕਰਨਾ ਗਲਤ ਹੈ। ਪੜ੍ਹਾਈ ਇਨਸਾਨ ਨੂੰ ਵਿਚਾਰਸ਼ੀਲ, ਸਮਝਦਾਰ ਅਤੇ ਸਮਾਜਿਕ ਤੌਰ 'ਤੇ ਸੁਚੇਤ ਬਣਾਉਂਦੀ ਹੈ। ਪਰ ਜੇਕਰ ਤੁਹਾਡਾ ਮਨ ਕਿਸੇ ਹੋਰ ਪਾਸੇ ਵੱਲ ਖਿੱਚਦਾ ਹੈ, ਕੋਈ ਵੱਖਰਾ ਰਾਹ, ਕੋਈ ਆਪਣੀ ਰਚਨਾਤਮਕ ਸੋਚ, ਤਾਂ ਡਰਨਾ ਨਹੀਂ। ਕਈ ਵਾਰ ਪਾਠਸ਼ਾਲਾ ਤੁਹਾਡੀ ਕਾਬਲੀਅਤ ਨੂੰ ਮਾਪ ਨਹੀਂ ਸਕਦੀ। ਇਹ ਵੀਡੀਓ ਇਹ ਨਹੀਂ ਕਹਿੰਦੀ ਕਿ ਪੜ੍ਹਾਈ ਗਲਤ ਹੈ, ਪਰ ਇਹ ਜ਼ਰੂਰ ਕਹਿੰਦੀ ਹੈ ਕਿ ਜੇ ਤੁਸੀਂ ਸਿਸਟਮ 'ਚ ਫਿੱਟ ਨਹੀਂ ਹੋ ਰਹੇ, ਤਾਂ ਲੋੜ ਨਹੀਂ ਕਿ ਤੁਸੀਂ ਆਪਣੇ ਸੁਪਨੇ ਛੱਡੋ। ਕਈ ਵਾਰ ਪੜ੍ਹਾਈ ਛੱਡਣ ਵਾਲੇ ਆਪਣੀ ਦਿਮਾਗੀ ਆਜ਼ਾਦੀ ਨਾਲ ਆਪਣਾ ਰਾਹ ਬਣਾਉਂਦੇ ਹਨ, ਉਹ ਰਾਹ ਜਿਸ ਉੱਤੇ ਕਦੇ ਕਿਸੇ ਨੇ ਕਦਮ ਨਹੀਂ ਰੱਖਿਆ ਹੁੰਦਾ। ਇਸ ਲਈ ਜੇ ਤੁਸੀਂ ਵੀ ਕਿਸੇ ਵੱਡੇ ਸੁਪਨੇ ਨੂੰ ਲੈ ਕੇ ਚੱਲ ਰਹੇ ਹੋ, ਤਾਂ ਕਿਸੇ ਡਿਗਰੀ ਦੀ ਉਡੀਕ ਨਾ ਕਰੋ। ਆਪਣੀ ਅਸਲੀ ਤਾਕਤ ਪਛਾਣੋ, ਸਿੱਖਣਾ ਕਦੇ ਨਾ ਛੱਡੋ, ਕਿਉਂਕਿ ਸਿੱਖਿਆ ਸਿਰਫ਼ ਕਲਾਸਰੂਮਾਂ 'ਚ ਨਹੀਂ ਹੁੰਦੀ, ਜ਼ਿੰਦਗੀ ਹਰ ਦਿਨ ਸਿਖਾਉਂਦੀ ਹੈ। ਜਦੋਂ ਕੋਈ ਵਿਅਕਤੀ ਆਪਣੇ ਮਨ ਦੀ ਸੁਣਦਾ ਹੈ, ਆਪਣੇ ਅੰਦਰ ਦੀ ਆਵਾਜ਼ 'ਤੇ ਭਰੋਸਾ ਕਰਦਾ ਹੈ, ਤਾਂ ਉਹ ਆਪਣੇ ਰਾਹ ਖੁਦ ਬਣਾਉਂਦਾ ਹੈ।
ਉਹ ਰਾਹ ਕਦੇ ਆਸਾਨ ਨਹੀਂ ਹੁੰਦਾ, ਪਰ ਉਹੀ ਰਾਹ ਕਈ ਵਾਰ ਇਤਿਹਾਸ ਬਣਾਉਂਦਾ ਹੈ। ਸਫਲਤਾ ਦਾ ਕੋਈ ਇੱਕ ਮਾਪਦੰਡ ਨਹੀਂ ਹੁੰਦਾ। ਕਈ ਵਾਰ ਜੋ ਕਲਾਸਰੂਮਾਂ ਤੋਂ ਬਾਹਰ ਜਾਂਦੇ ਹਨ, ਉਹ ਜ਼ਿੰਦਗੀ ਦੇ ਅਸਲ ਕਲਾਸਰੂਮ ਵਿੱਚ ਚਮਕਦੇ ਹਨ। ਲੋਕ ਸੋਚਦੇ ਨੇ ਕਿ ਸਫਲਤਾ ਸਿਰਫ ਡਿਗਰੀਆਂ ਅਤੇ ਸਰਟੀਫਿਕੇਟਾਂ ਨਾਲ ਮਿਲਦੀ ਹੈ, ਪਰ ਜ਼ਿੰਦਗੀ ਵਿੱਚ ਅਸਲ ਕਾਮਯਾਬੀ ਉਹਨਾਂ ਨੂੰ ਮਿਲਦੀ ਹੈ ਜੋ ਆਪਣੇ ਸੁਪਨਿਆਂ ਦਾ ਪਿੱਛਾ ਕਰਦੇ ਨੇ, ਚਾਹੇ ਉਹਨਾਂ ਨੇ ਪਾਠਸ਼ਾਲਾ ਪੂਰੀ ਕਰੀ ਹੋਵੇ ਜਾਂ ਨਾ। ਅਸਲ ਗੱਲ ਇਹ ਹੈ ਕਿ ਤੁਸੀਂ ਸਿੱਖਣਾ ਕਦੇ ਨਾ ਛੱਡੋ। ਪੜ੍ਹਾਈ ਦੀਆਂ ਉਲੀਕੀਆਂ ਰਾਹਾਂ ਤੋਂ ਹਟ ਕੇ ਵੀ ਸਿੱਖਿਆ ਜਾ ਸਕਦਾ ਹੈ। ਅੱਜ ਦੇ ਸਮੇਂ ਵਿੱਚ skill, vision, execution and believe, ਇਹ ਚੀਜ਼ਾਂ ਜ਼ਿਆਦਾ ਮਾਇਨੇ ਰੱਖਦੀਆਂ ਹਨ। ਪੜ੍ਹਾਈ ਛੱਡਣਾ ਕਦੇ ਵੀ ਸਿਫਾਰਸ਼ੀ ਨਹੀਂ ਹੁੰਦਾ। ਪਰ ਇਹ ਵੀ ਸੱਚ ਹੈ ਕਿ ਸਿੱਖਿਆ ਸਿਰਫ ਕਿਤਾਬਾਂ ਤੱਕ ਸੀਮਤ ਨਹੀਂ। ਕਈ ਵਾਰ ਜੀਵਨ ਦੇ ਤਜਰਬੇ, ਨਾਕਾਮੀਆਂ ਅਤੇ ਹਿੰਮਤ, ਇਹ ਸਭ ਕੁਝ ਤੁਹਾਨੂੰ ਉਹ ਸਿਖਾ ਦਿੰਦੀ ਹੈ ਜੋ ਕਿਸੇ ਵੀ ਯੂਨੀਵਰਸਿਟੀ ਵਿੱਚ ਨਹੀਂ ਸਿਖਾਇਆ ਜਾਂਦਾ। ਹੁਣ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਰੋਹਿਤ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਘਰ ਦੇ ਹਾਲਾਤ ਠੀਕ ਨਹੀਂ ਸੀ, ਪਰ ਮਾਂ-ਪਿਓ ਨੇ ਚਾਹਿਆ ਕਿ ਉਹ ਵਧੀਆ ਪੜ੍ਹੇ। ਰੋਹਿਤ ਨੇ ਵੀ ਕੋਸ਼ਿਸ਼ ਕੀਤੀ, ਪਰ ਸਕੂਲ ਦੀ ਰੂਟੀਨ ਅਤੇ ਨੰਬਰਾਂ ਦੇ ਦਬਾਅ ਨੇ ਉਹਦਾ ਮਨ ਬਹੁਤ ਹਲਕਾ ਕੀਤਾ। ਉਸ ਦਾ ਮਨ ਕਿਤਾਬਾਂ ਵਿੱਚ ਨਹੀਂ, ਮਸ਼ੀਨਾਂ ਵਿੱਚ ਲੱਗਦਾ ਸੀ। ਉਹ ਘੰਟਿਆਂ ਬੱਧੀ ਪੁਰਾਣੇ ਪੱਖੇ ਠੀਕ ਕਰਦਾ, ਟੁੱਟੀਆਂ ਹੋਈਆਂ ਮੋਟਰਾਂ ਨੂੰ ਚਲਾਉਂਦਾ। ਇੱਕ ਦਿਨ ਉਸਨੇ ਸਕੂਲ ਛੱਡ ਦਿੱਤਾ। ਲੋਕਾਂ ਨੇ ਕਿਹਾ, ਇਹ ਕੁਝ ਨਹੀਂ ਕਰ ਸਕੇਗਾ, ਪਰ ਰੋਹਿਤ ਨੇ ਸੁਣਿਆ ਹੀ ਨਹੀਂ। ਉਸਨੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ, ਜਿੱਥੇ ਉਹ ਮਸ਼ੀਨਾਂ ਦੀ ਮੁਰੰਮਤ ਕਰਦਾ। ਸ਼ੁਰੂਆਤ ਵਿੱਚ ਘਾਟਾ ਹੋਇਆ, ਪਰ ਉਹ ਜੁਟਿਆ ਰਿਹਾ। ਕੁਝ ਸਾਲਾਂ ਵਿੱਚ ਉਸ ਦੀ ਦੁਕਾਨ ਇੱਕ ਸਰਵਿਸ ਸੈਂਟਰ ਬਣ ਗਈ। ਹੁਣ ਰੋਹਿਤ ਕੋਲ ਆਪਣੀ ਖੁਦ ਦੀ ਵਰਕਸ਼ਾਪ ਸੀ, ਜਿੱਥੇ ਲੋਕ ਲਾਈਨ ਲਗਾ ਕੇ ਕੰਮ ਕਰਵਾਉਂਦੇ ਸੀ। ਜੋ ਲੋਕ ਲੜਕੇ ਨੂੰ ਫੇਲ੍ਹ ਕਹਿੰਦੇ ਸੀ, ਉਹ ਹੋਰਾਂ ਲਈ ਨੌਕਰੀਆਂ ਦੇਣ ਲੱਗ ਪਿਆ। ਅੱਜ ਰੋਹਿਤ ਸਿੱਖਿਆ ਦੇ ਮਹੱਤਵ ਨੂੰ ਮੰਨਦਾ ਹੈ, ਪਰ ਇਹ ਵੀ ਸਾਬਿਤ ਕਰਦਾ ਹੈ ਕਿ ਜ਼ਿੰਦਗੀ ਦੀ ਪੜ੍ਹਾਈ ਕਈ ਵਾਰ ਕਲਾਸਰੂਮ ਤੋਂ ਬਾਹਰ ਵੀ ਹੁੰਦੀ ਹੈ। ਇਸ ਲਈ ਜੇ ਤੁਸੀਂ ਪੜ੍ਹਾਈ ਵਿੱਚ ਪਿੱਛੇ ਰਹਿ ਗਏ ਹੋ ਜਾਂ ਸਿਸਟਮ ਵਿੱਚ ਫਿੱਟ ਨਹੀਂ ਹੋ ਰਹੇ, ਤਾਂ ਨਿਰਾਸ਼ ਨਾ ਹੋਵੋ ਤੇ ਹੌਸਲਾ ਨਾ ਹਾਰੋ। ਆਪਣੀ ਅਸਲ ਕਾਬਲੀਅਤ ਨੂੰ ਪਛਾਣੋ, ਕਿਉਂਕਿ ਕਈ ਵਾਰ ਜੇਕਰ ਤੁਸੀਂ ਰਾਹ ਵੀ ਖੋ ਲਏ ਨੇ, ਤਾਂ ਮੌਕਾ ਹੈ ਇੱਕ ਨਵਾਂ ਰਾਹ ਬਣਾਉਣ ਦਾ। ਆਪਣੇ ਸੁਪਨੇ ਦੀ ਆਵਾਜ਼ ਸੁਣੋ, ਕਿਉਂਕਿ ਕਈ ਵਾਰ ਜਿੱਥੇ ਡਿਗਰੀ ਰੁਕ ਜਾਂਦੀ ਹੈ, ਉੱਥੇ ਸੁਪਨੇ ਸ਼ੁਰੂ ਹੁੰਦੇ ਹਨ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਿੱਖਣਾ ਕਦੇ ਨਾ ਛੱਡੋ। ਪੜ੍ਹਾਈ ਛੱਡਣਾ ਇੱਕ ਫੈਸਲਾ ਜ਼ਰੂਰ ਹੋ ਸਕਦਾ ਹੈ, ਪਰ ਸਿੱਖਣਾ, ਇਹ ਤਾਂ ਜ਼ਿੰਦਗੀ ਭਰ ਚੱਲਣ ਵਾਲੀ ਯਾਤਰਾ ਹੈ। ਜੇ ਇਹ ਵੀਡੀਓ ਤੁਹਾਡੀ ਰੂਹ ਨੂੰ ਛੂਹ ਗਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵਾਰੀ ਇੱਕ ਨਵੇਂ ਹੌਸਲੇ ਨਾਲ। ਧੰਨਵਾਦ ਜੀ।